ਹਰਕਿਰਤ, ਕੀ ਹੋ ਗਿਆ ਓਏ?
ਟਾਇਰ ਪੈਂਚਰ ਹੋ ਗਿਆ।
ਟਾਇਰ ਪੈਂਚਰ ਹੋ ਗਿਆ?
ਟਾਇਰ ਪੈਂਚਰ ਨਹੀਂ ਹੋਇਆ, ਟਾਇਰ ਲੱਥ ਹੀ ਗਿਆ ਵੇਖ।
ਟਾਇਰ ਲੱਥ ਗਿਆ? ਓਹੋ, ਇਹ ਤੇ ਕੰਮ ਬੜਾ ਖਰਾਬ ਹੋ ਗਿਆ ਓਏ। ਇਹ ਤੇ ਹੁਣ ਮੋਗੇ ਵਾਲਿਆਂ ਕੋਲ ਖੜਨਾ ਪੈਣਾ, ਉਹ ਟਰੈਕਟਰ ਨਵਾਂ ਬਣਾਉਣਾ ਪੈਣਾ ਹਰਕਿਰਤ।
ਵਿਚਾਰਾ ਠੀਕ ਕਰਨ ਡਿਆ। ਕਿਰਤ ਕਹਿ, ਪਾਪਾ ਟਰੈਕਟਰ ਹੀ ਨਵਾਂ ਲੈ ਦੋ ਮੈਨੂੰ।
ਟਰੈਕਟਰ ਹੀ ਨਵਾਂ ਲਿਆ ਦਈਏ।
ਆ ਬਣ ਗਿਆ, ਬਣ ਗਿਆ।
ਬਣ ਗਿਆ? ਠੀਕ ਆ,
ਵਿਚਾਰੇ ਨੇ ਥੋੜਾ ਜਿਹਾ ਰੇੜਨਾ, ਫੇਰ ਲੱਥ ਜਾਣਾ ਨੇ।
ਠੀਕ ਆ। ਹਾਂਜੀ, ਸੋ ਮਿੱਤਰੋ, ਤੁਸੀਂ ਵੇਖ ਸਕਦੇ ਜੇ, ਸਾਰਿਆਂ ਤੋਂ ਪਹਿਲਾਂ ਤੇ ਸਤਿ ਸ੍ਰੀ ਅਕਾਲ ਆ ਜੀ ਤੁਹਾਨੂੰ ਸਾਰਿਆਂ ਨੂੰ। ਕਿੰਨੇ ਦਿਨ ਹੋ ਗਏ ਆ ਆਪਣੀ ਕੋਈ ਨਵੀਂ ਵੀਡੀਓ ਨਹੀਂ ਆਈ, ਤੇ ਆ ਤੁਹਾਡੇ ਸਾਹਮਣੇ ਹੀ ਆ। ਇੱਧਰ ਵੇਖ ਲਓ, ਕੰਮ ਡਿਆ ਆ ਆਪਣਾ ਚੱਲਣ, ਤੂੜੀ ਵਾਲਾ ਡਿਆ ਆ ਸ਼ੈੱਡ ਬਣਨ, ਤੇ ਇੱਧਰ ਪਿੱਛੇ ਬੋਰ ਡਿਆ ਹੁਣ ਸਮਰਸੀਬਲ, ਕਿਉਂਕਿ ਪਾਣੀ ਜਿਹੜਾ ਸੀ ਨਾ ਸਾਡਾ ਘਰ ਵਾਲਾ, ਉਹ ਬੜਾ ਖਰਾਬ ਸੀ, ਤਾਂ ਕਰਕੇ ਹੁਣ ਬੋਰ ਦਾ ਜਿਹੜਾ ਕੰਮ ਆ ਉਹ ਮੁੱਕ ਗਿਆ ਆ।
ਬਹੁਤ ਹੀ ਜ਼ਿਆਦਾ ਖਰਾਬ।
ਤੇ ਇਹ ਜਿਹੜਾ ਬੋਰ ਹੋਇਆ ਸਾਡਾ, ਇਹ ਹੋਇਆ ਜਾ ਕੇ 300 ਫੁੱਟ ਤੇ। ਤੇ ਕਮੈਂਟ ਕਰਕੇ ਦੱਸੋ ਵੀ ਤੁਹਾਡੇ ਏਰੀਆ ਦੇ ਵਿੱਚ ਜਿਹੜਾ ਬੋਰ ਦਾ ਪਾਣੀ ਆ ਮੋਟਰ ਦਾ, ਉਹ ਕਿੰਨਾ ਕਿੰਨਾ ਆ। ਕਿਉਂ ਕਿਰਨ?
ਹਾਂਜੀ, ਕਿਉਂਕਿ ਸਾਡਾ ਪਾਣੀ ਤਾਂ ਬਹੁਤ ਜ਼ਿਆਦਾ ਖਰਾਬ ਹੋ ਚੁੱਕਿਆ, ਪੀਲਾ ਇੱਕਦਮ, ਜਿਹਦਾ ਜੰਗਾਲ।
ਪੀਲਾ 5 ਮਿੰਟ ਦੇ ਵਿੱਚ ਵਿੱਚ ਨਾ ਪਾਣੀ ਜਿਹੜਾ ਸਾਡਾ ਉਹ ਪੀਲਾ ਹੋ ਜਾਂਦਾ ਆ। ਮੰਮੀ, ਜਦੋਂ ਤੇਰਾ ਵਿਆਹ ਹੋ ਕੇ ਤੂੰ ਆਈ ਨਵੀਂ ਨਵੀਂ, ਉਦੋਂ ਪਾਣੀ ਠੀਕ ਸੀ ਕਿ ਉਦੋਂ ਵੀ ਇਸ ਤਰ੍ਹਾਂ ਦਾ ਸੀ?
ਨਹੀਂ, ਉਦੋਂ ਤਾਂ ਠੀਕ ਸੀ, ਜਦੋਂ ਘਰ ਨਲਕੇ ਲੱਗੇ ਸੀ ਉਦੋਂ ਸਾਰਾ ਉਹੀ ਪਾਣੀ ਵਰਤੀਦਾ ਸੀ।
ਨਲਕੇ ਵਾਲਾ।
ਅੱਛਾ, ਪਹਿਲਾਂ ਸਹੀ ਸੀ, ਆ ਥੋੜੇ ਟਾਈਮ ਦੇ ਵਿੱਚ ਵਿੱਚ ਹੀ ਹਨਾ ਜ਼ਿਆਦਾ ਖਰਾਬ ਹੋਇਆ ਪਾਣੀ।
ਆਹੋ। ਥੋੜੇ ਟਾਈਮ 'ਚ ਹੀ ਹੋਇਆ ਵਾ, ਤੇ ਉਹ ਘਰ ਵਾਲੇ ਨਲਕੇ ਦਾ ਅਜੇ ਵੀ ਸਹੀ ਆ, ਇੰਨਾ ਖਰਾਬ ਥੋੜਾ ਹੈ।
ਠੀਕ ਆ। ਹਾਂ,
ਹਾਏ, ਭਾਰਾ ਕਿੰਨਾ ਈ
ਇਹ ਪੈਪ ਖੋਲਦੇ ਇਹਦੇ ਨਾਲ, ਤੇ ਪੈਪ ਬੋਰ ਹੋ ਗਿਆ ਹੁਣ, ਤੇ ਇਹਦੇ ਨਾਲ ਹੁਣ ਪੈਪ ਖੋਲਣ ਡਏ ਆ।
ਇਹਦੇ ਨਾਲ।
ਕੱਢਣ ਡੇ ਜਿਹੜੇ ਬਾਹਰ।
ਆਹੋ, ਉਹੀ ਪੈਪ ਕੱਢਣ ਡੇ। ਮੋਟਰ ਸਵੇਰ ਦੀ ਪਾਤੀ ਆ, ਉਹ ਸਾਹਮਣੇ ਮੋਟਰ ਪਈ ਆ, ਤੇ ਉਹ ਮੋਟਰ ਜਿਹੜੀ ਆ ਉਹੋ ਹੀ ਬੋਰ ਦੇ ਵਿੱਚ ਜਾਂਦੀ ਆ ਕਿ
ਇਹ ਮੋਟਰ ਕਿੱਦਾਂ ਦੀ ਆ?
ਅੱਛਾ, ਉਹ ਉੱਥੇ ਰੱਖੀ ਆ।
ਆਹ ਉਹ ਪਈ ਬੋਰ ਤੇ।
ਤੇ ਮੈਂ ਆਖਾਂ ਪੈਪ ਕੱਢਣ ਵਾਲੇ ਆ ਤੇ ਮੋਟਰ ਕਿਸ ਤਰ੍ਹਾਂ ਇਹਨਾਂ ਨੇ ਵਿੱਚ ਪਾ ਕੇ ਤੇ ਪਾਣੀ ਕੱਢ ਵੀ ਦਿੱਤਾ।
ਨਹੀਂ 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 ਨਹੀਂ, ਉਹ ਉਹਨਾਂ ਨੇ ਨਾ ਚੈੱਕ ਕਰ ਲਿਆ ਸੀ ਸਵੇਰੇ, ਪਾਣੀ ਜਿਹੜਾ ਸੀ ਨਾ, ਪਾਣੀ ਆ ਗਿਆ ਫੁੱਲ ਬਟਾ ਫੁੱਲ ਸਪੀਡ ਦੇ ਵਿੱਚ ਬਾਹਰ, ਤੇ ਹੁਣ ਉਹਨਾਂ ਨੇ ਕੱਢ ਕੇ ਤੇ ਫੇਰ ਸਾਈਡ ਤੇ ਰੱਖਤੀ ਆ।
ਅੱਛਾ। ਹਾਂ। ਅੱਛਾ।
ਤੇ ਹੁਣ ਜਦੋਂ ਪੈਪ ਨਿਕਲ ਜਾਣਗੇ ਤੇ ਫੇਰ ਪਲੰਬਰ ਦਾ ਕੰਮ ਰਹਿ ਜਾਣਾ, ਫਿਰ ਪਲੰਬਰ ਨੇ ਸਾਰਾ ਕੰਮ ਕਰਨਾ ਆਪਣਾ।
ਅੱਛਾ ਅੱਛਾ। ਅੱਛਾ।
ਤੇ ਮੈਂ ਸੋਚਿਆ ਕਿ ਮੋਟਰ ਇਹਨੂੰ ਦੂਸਰੀ ਲੱਗਣੀ ਆ, ਜਿੱਦਾਂ ਦੀ ਘਰ ਲੱਗੀ ਆ
ਸਵੇਰੇ ਚਲਾਈ ਮੋਟਰ ਆਹੋ, ਬੜਾ ਪਾਣੀ ਭਰ ਗਿਆ ਏ ਪੂਰਾ। ਤੇ
ਆਂਦੀ ਮੈਂ ਸੋਚਿਆ ਸੀ ਵੀ ਦੂਜੀ ਮੋਟਰ ਲੱਗਣੀ ਜਿੱਦਾਂ ਦੀ ਘਰ ਲੱਗੀ ਆ।
ਮੋਟਰ।
ਲੈ ਕਿਰਨ, ਤੈਨੂੰ ਇਹ ਵੀ ਨਹੀਂ ਪਤਾ ਕਿਹੜੀ ਮੋਟਰ ਲੱਗਣੀ ਆ।
ਨਹੀਂ, ਇਹ ਵੀ ਵਿੱਚ ਜਾਣੀ ਨਾ।
ਇਹ ਮੋਟਰ 50 ਫੁੱਟ ਥੱਲੇ ਗਈ ਆ ਪਾਣੀ ਦੇ ਵਿੱਚ।
ਤੇ ਬੱਤੀ ਕਿੱਦਾਂ ਜਾਊਗੀ ਇਹਦੇ ਵਿੱਚ?
ਬੱਤੀ ਦੀ ਉਹ ਵੀ ਨਾਲ ਤਾਰ ਬੱਧੀ, ਤਾਰ
ਅੱਛਾ, ਤਾਰ ਵੀ ਵਿੱਚ ਹੀ।
ਨਾਲ ਹੀ ਤਾਰ।
ਵੀ ਨਾਲ ਜਾਣੀ ਆ ਥੱਲੇ ਹੀ।
ਹਾਏ, ਇਹ ਤਾਂ ਧਰਤੀ 'ਚ ਕਰੰਟ।
ਧਰਤੀ ਚੋਂ ਕਰੰਟ ਨਹੀਂ ਆਉਂਦਾ, ਧਰਤੀ ਚੋਂ ਕਰੰਟ। ਤੇ ਇਹ ਗੱਲਬਾਤ ਆ। ਬਾਕੀ ਇੱਧਰ ਆ ਪੈਪ ਨਿਕਲ ਗਿਆ ਬਾਕੀ, ਤਾਂ ਇੱਧਰ ਮਿਸਤਰੀ ਸਾਹਿਬ ਸਾਡੇ ਲੱਗੇ ਆ। ਕਿਵੇਂ ਮਿਸਤਰੀ ਸਾਹਿਬ, ਠੀਕ ਠਾਕ? ਕਦੋਂ ਕੁ ਤੱਕ ਮੁਕਾ ਦੋਗੇ ਕੰਮ?
ਲੋਕਾਂ ਦਾ ਫੈਮਿਲੀ ਡਾਕਟਰ ਹੁੰਦਾ, ਸਾਡਾ ਫੈਮਿਲੀ ਮਿਸਤਰੀ।
2-3 ਦਿਨ? ਠੀਕ ਆ। ਹੈਂ, ਇੱਟਾਂ ਬਿੱਲੇ ਸਾਰੇ ਨੇ ਢੋਹੜੀਆਂ, ਵੇਖ ਲਾ। ਹੈ ਮਿਸਤਰੀ, ਸਹੀ ਗੱਲ ਆ ਨਾ?
ਸਹੀ ਗੱਲ ਹੈ, ਸਹੀ ਗੱਲ।
ਤੇ ਇਹ ਕੱਲਾ ਹੀ ਬੜਾ ਕੱਲਾ ਹੀ।
ਲੈ ਮੈਂ ਹਟਦਾ ਵੀ, ਤੈਨੂੰ ਪਤਾ ਹੀ ਆ।
ਨਹੀਂ ਹਟਦਾ, ਇਹਨੂੰ ਜਿੱਥੇ ਮਰਜ਼ੀ ਉਡਾ ਦੋ, ਲੱਗਾ ਰਹਿੰਦਾ ਵਿਚਾਰਾ, ਨਹੀਂ ਹਟਦਾ ਵਾਕਿਆ ਹੀ।
ਮੈਂ ਇਹਦੇ ਹਟਦਾ ਨਹੀਂ।
ਤੇ ਇਹ ਆ ਜੀ ਆਪਣਾ ਸ਼ੈੱਡ ਡਿਆ ਬਣ, ਜਿਹਦੇ ਵਿੱਚ ਆਪਾਂ ਪਾਉਣੀ ਆ ਜੀ ਤੂੜੀ ਡੰਗਰਾਂ ਵਾਸਤੇ। ਤੇ ਉਦੋਂ ਤੁਹਾਨੂੰ ਜਿੱਦਾਂ ਮੈਂ ਪਹਿਲਾਂ ਦੱਸਿਆ ਸੀ ਵੀ ਆਪਣਾ ਪਹਿਲਾਂ ਤੂੜੀ ਵਾਲਾ ਕਮਰਾ ਜਿਹੜਾ ਸੀ ਉਹ ਘਰ ਸੀ, ਤੇ ਉਹ ਹੁਣ ਬਾਹਰ ਕੱਢ ਕੇ ਤੇ ਇੱਥੇ ਪਾਉਣਾ ਆ ਜੀ ਤੂੜੀ ਵਾਲਾ ਸ਼ੈੱਡ ਆਪਾਂ।
ਤੇ ਜਿਹੜਾ ਕਮਰਾ ਤੁਹਾਨੂੰ ਤੂੜੀ ਵਾਲਾ ਵਿਖਾਇਆ ਤੇ ਉਹ ਆਪਾਂ ਕਰਨਾ ਤਿਆਰ।
ਉਹ ਅਜੇ ਮੈਂ ਵਲੌਗ ਨਹੀਂ ਪਾਇਆ, ਉਹ ਨਹੀਂ ਅਜੇ ਪਾਇਆ,
ਨਹੀਂ ਪਾਇਆ ਜੇ? ਅੱਛਾ, ਉਹ ਵੀ ਵਿਖਾਵਾਂਗੇ ਤੁਹਾਨੂੰ।
ਉਹ ਵੀ ਵਿਖਾਵਾਂਗੇ ਤੁਹਾਨੂੰ। ਇਹ ਆ ਜੀ ਗੱਲਬਾਤ ਸਾਰੀ, ਤਾਂ ਕਰਕੇ ਵੀਡੀਓ ਜਿਹੜੀਆਂ ਸੀ ਆਪਣੀਆਂ ਨਹੀਂ ਬਣਦੀਆਂ ਅੱਗੇ, ਤੇ ਮੈਂ ਕਿਹਾ ਚੱਲ ਕੰਮ ਥੋੜ੍ਹਾ ਜਿਹਾ ਢਿੱਲਾ ਹੋ ਜਾਂਦਾ ਆ, ਮਿਸਤਰੀਆਂ ਵੱਲੋਂ ਵਿਹਲ ਮਿਲ ਜਾਂਦੀ ਆ ਤੇ ਫੇਰ ਹੀ ਬਣ ਗਈਆਂ ਵੀਡੀਓ।
ਜਿੰਨਾ ਚਿਰ ਮਿਸਤਰੀ ਲੱਗੇ ਓਨੇ ਚਿਰ ਨੀ ਬਣਨੀਆਂ ਜਾਪਦੀਆਂ।
ਸਹੀ ਗੱਲ ਹੈ, ਇਦਾਂ ਹੀ ਆ। ਤੇ ਬਾਕੀ ਹਰਕੀਰਤ ਦਾ ਕੱਲ੍ਹ ਆਪਾਂ ਬਰਥਡੇ ਕੀਤਾ ਸੀ ਸੈਲੀਬ੍ਰੇਟ, ਤੇ ਉਹਨੇ ਅੱਜ ਛੁੱਟੀ ਕਰ ਲਈ ਆ। ਆਹ ਵੇ ਵਿੱਚੇ ਤੁਰਿਆ ਫਿਰਨ ਡਿਆ, ਕਹਿੰਦਾ ਅੱਜ ਮੇਰੀ ਛੁੱਟੀ ਕਰਾਓ ਨਹੀਂ ਤੇ ਮੈਂ ਵਿਲ ਵਿਲ ਕੇ ਕਮਲਾ ਹੋ ਜਾਣਾ ਆ। ਰੋਣ ਲੱਗ ਪਿਆ ਪੂਰਾ ਕੇ, ਕਹਿੰਦਾ
ਇਹ ਕੱਲਾ ਕੱਲਾ ਲਾਡਲਾ ਜ਼ਿਆਦਾ ਹੋ ਗਿਆ।
ਇਹ ਜ਼ਿਆਦਾ ਤੁਸੀਂ ਇਹਨੂੰ ਲਾਡ ਕਰ ਕਰਕੇ ਨਾ ਵਿਗਾੜਤਾ ਆ।
ਲਾਡਲਾ ਜ਼ਿਆਦਾ ਹੋ ਗਿਆ।
ਕਿੰਨੇ ਤੇਰੇ, ਕਿੰਨੇ ਮੁੰਡੇ ਤੇਰੇ?
ਮੁੰਡੇ ਮੇਰੇ ਹੈਗੇ 5-7।
ਪੰਜ।
ਮੇਰਾ ਪੋਤਰਾ ਹੁਣ ਬਿੰਨੀ ਦਾ ਮੇਰਾ ਪੋਤਰਾ ਹੋਇਆ ਪਿਆ ਜੀ।
ਅੱਛਾ, ਨਹੀਂ ਮੈਂ ਨਹੀਂ ਵੇਖਿਆ ਨਾ ਯਾਰ।
ਦੇਖਿਆ ਨਾ? ਤੂੰ ਵੇਖਿਆ?
ਕਿੰਨੇ ਚਿਰ ਦਾ ਹੋ ਗਿਆ ਉਹ?
ਉਹ ਸਾਲ ਦਾ ਹੋਇਆ ਜੀ।
ਸਾਲ ਦਾ ਹੋ ਗਿਆ?
ਆ ਸਾਲ ਦਾ ਹੋਇਆ ਜੀ।
ਠੀਕ ਆ ਠੀਕ ਆ, ਚੱਲ ਵਧੀਆ ਆ ਕੇ। ਤੇ ਬਾਕੀ ਆਹ ਜਿਹੜੀ ਰੇਤ ਆ ਨਾ, ਇਹ ਨਿਕਲੀ ਆ ਸਾਰੀ ਬੋਰ ਦੇ ਵਿੱਚੋਂ। ਵੇਖ ਲਾ ਕਿਰਨ, ਇਹ ਘੱਟੋ ਘੱਟ ਪੌਣਾ ਸੈਂਕੜਾ ਦੇ ਲਾਗੇ ਰੇਤ ਹੈਗੀ ਉਹ।
ਨਹੀਂ, ਸਾਫ਼ ਹੈ ਰੇਤ, ਇਹਨੂੰ ਯੂਜ਼ ਕਰ ਲੈਣਾ।
ਸਾਫ਼ ਰੇਤ ਆ ਤੇ ਯੂਜ਼ ਕਰਨੀ ਆ ਜਦੋਂ ਆਹ ਖੁਰਲੀਆਂ ਨਹੀਂ ਬਣਾਈਆਂ ਇੱਧਰ ਡੰਗਰਾਂ ਵਾਲੀਆਂ, ਜਦੋਂ ਖੁਰਲੀਆਂ ਬਣਾਉਣੀਆਂ ਤੇ ਖੁਰਲੀਆਂ ਨੂੰ ਇਹੋ ਪਲਸਤਰ ਕਰਨੀ ਆ ਇਹ ਰੇਤ ਨਾਲ ਹੀ।
ਇਹ ਚਮਕ ਵੇਖ ਇਹਦੇ ਵਿੱਚ
ਲਿਸ਼ਕ ਵੇਖ ਜਿੱਦਾਂ ਵਿੱਚ ਨਾ, ਆ ਵੇਖ ਕਿਰਨ,
ਆਹ ਲਿਸ਼ਕਣੇ
ਨਿੱਕੀ
ਲਿਸ਼ਕ ਵੇਖ ਕਿੰਨੀ ਆ ਨਾ, ਜਿੱਦਾਂ ਉਹ ਪੱਥਰ ਹੁੰਦੇ ਆ ਵਿੱਚ।
ਵੇਖ ਨਹੀਂ।
ਉਹ ਪੱਥਰ ਨਹੀਂ, ਸ਼ੀਸ਼ਾ ਹੁੰਦਾ, ਜਿੱਦਾਂ
ਡਾਇਮੰਡ।
ਸ਼ੀਸ਼ਾ ਹੁੰਦਾ ਜਿੱਦਾਂ ਸ਼ੀਸ਼ਾ।
ਸ਼ੀਸ਼ਾ ਹੁੰਦਾ, ਚਮਕ ਕਿੰਨੀ ਆ ਨਾ ਰੇਤ ਦੀ।
ਆਹੋ।
ਹਾਂ, ਬੜੀ ਚਮਕ।
ਇਹ ਲਿਸ਼ਕਣੀ ਪਤਾ ਨੀ ਕਿਹੜੀ ਚੀਜ਼ ਵਿੱਚ ਆਵੇ।
ਵੇਖ ਲਾ 300 ਫੁੱਟ ਤੇ ਜਾ ਕੇ ਪੰਮੀ ਪਾਣੀ ਸਾਫ਼ ਆਇਆ ਇਹ ਮੰਡ ਜਿਹੜਾ ਆਇਆ। ਵੇਖ ਲਾ ਵੀ ਧਰਤੀ ਦੇ ਥੱਲੇ ਪਤਾ ਨਹੀਂ ਕੀ ਕੁਝ ਆ।
ਕੋਈ ਟਾਈਮ ਹੀ ਕਹਿੰਦੇ ਸੀ ਕਿ ਪਾਣੀ ਟੋਇਆ ਕੱਢਦੇ ਸੀ ਤੇ ਪਾਣੀ ਨਿਕਲਦਾ ਸੀ, ਤੇ ਬਾਅਦ ਵਿੱਚ ਹੁਣ ਪਾਣੀ ਕਿੱਥੇ ਤੋਂ ਕਿੱਥੇ ਚਲ ਗਿਆ, ਤੇ ਆਉਣ ਵਾਲੇ ਹਰਕਿਰਤ ਦੇ ਟਾਈਮ ਤੇ ਪਾਣੀ ਕਿੱਥੇ ਜਾਊਗਾ ਨਹੀਂ।
ਹੂੰ।
ਵੇਖ ਲਾ ਤੂੰ,
ਉਹ ਗੱਲ ਸਹੀ ਹੈ ਕਿ ਕੋਈ ਟਾਈਮ ਨਾਲ ਆਪਾਂ ਪਾਣੀ ਨੂੰ ਤਰਸਣਾ ਵਾ।
ਪਾਣੀ ਨੂੰ ਤਰਸਣਾ ਆਇਆ, ਮਤਲਬ ਕਿ ਦਿਨੋਂ ਦਿਨ ਪਾਣੀ ਦਾ ਲੈਵਲ ਜਿਹੜਾ ਡਾਊਨ ਜਾਣ ਹੀ ਡਿਆ ਆ ਕਿ ਆ ਹੁਣ 300 ਫੁੱਟ ਤੇ ਜਾ ਕੇ ਸਾਡਾ ਪਾਣੀ ਆਇਆ। ਵੇਖ ਲਓ ਜਾ ਕੇ
ਆਹੋ ਤੇ 300 ਫੁੱਟ।
ਇੰਨਾ ਪਾਣੀ ਖਰਾਬ ਹੋ ਗਿਆ ਉੱਤੇ।
ਇੱਧਰ ਬੂਟਿਆਂ ਨੂੰ ਲਾਤਾ ਫਿਰ ਸਵੇਰੇ।
ਬੂਟੇ ਮੈਂ ਸਾਰੇ ਜਿਹੜੇ ਪਾਣੀ ਨਾਲ ਨਵਾਲਤੇ। ਜਦੋਂ ਉਹਨਾਂ ਮੋਟਰ ਚੈੱਕ ਕੀਤੀ ਨਾ, ਇੰਨਾ ਪ੍ਰੈਸ਼ਰ ਬਣਿਆ ਸੀ, ਮਿੰਟੋ ਮਿੰਟ ਹੀ ਮਿਸਤਰੀਆਂ ਦੀਆਂ ਸਾਰੀਆਂ ਇੱਟਾਂ ਤਰ ਹੋ ਗਈਆਂ ਸਾਰੀਆਂ, ਕਿ ਪਾਣੀ ਕਿੰਨਾ ਇੰਨਾ ਜ਼ਿਆਦਾ ਸੀ ਨਾ।
ਅੱਛਾ।
ਜਿੰਨੇ ਤੱਕ ਇਹ ਤਿਆਰ ਨਹੀਂ ਨਾ ਹੋਇਆ, ਜਦੋਂ ਤਿਆਰ ਹੋ ਗਿਆ ਨਾ, ਸਾਨੂੰ ਥੋੜੇ ਕੁ ਦਿਨ ਚਾਅ ਆਉਣਾ ਵਾ, ਆਪਾਂ ਆਪਣਾ ਘਰ ਛੱਡ ਕੇ ਇੱਥੇ ਰਹਿਣਾ ਕਰਨਾ
ਹਾਂ,
ਇੱਥੇ ਹੀ ਰਿਹਾ ਕਰਨਾ।
ਮੰਜੀ ਡਾਹ।
ਇੱਥੇ ਜੁੱਲੀ ਬਿਸਤਰਾ ਲੈ ਕੇ
ਇੱਥੇ ਭਾਵੇਂ ਇੱਥੇ ਬਰਸਨ ਬੀਜੋ ਭਾਵੇਂ ਇੱਥੇ।
ਆਹੋ, ਹੁਣ ਬਰਸਨ ਬੀਜਦੀ ਹੈਗੇ।
ਇਹਨਾਂ ਪਾਣੀ ਬਰਸਨ ਬੀਜੋ ਡੰਗਰਾਂ ਵਾਲੇ, ਇਹਨਾਂ ਪਾਣੀ ਮੋਟਰ ਦਾ।
ਆਹੋ, ਸਹੀ ਗੱਲ ਹੀ ਆ।
ਮੈਂ ਵੀ ਰੇ ਕੋਈ ਬਰਸਨ ਬੀਜੋ ਭਾਈ ਇੱਥੇ।
ਸਹੀ ਗੱਲ ਆ, ਭਾਵੇਂ ਬਰਸਨ ਬੀਜਦੀ ਨਾ, ਮਿੰਟੋ ਮਿੰਟ ਭਰ ਦਿਆ ਕਰਨਾ ਜਿੰਨਾ ਪਾਣੀ ਆ।
ਆਹੋ, ਜਿੰਨਾ ਪਾਣੀ ਆ।
ਹੁਣ।
ਵਾਕਿਆ ਸਹੀ ਗੱਲ ਆ।
ਹੁਣ ਬਰਸਨ ਨਹੀਂ ਨਾ ਬੀਜਿਆ ਜਾਣਾ ਇੱਥੇ।
ਬਰਸਨ ਵਾਲਾ ਕੰਮ ਮੁੱਕ ਗਿਆ ਹੁਣ ਕੇ।
ਹਾਂ, ਉਹ ਕੰਮ ਨਹੀਂ ਹੋ ਗਿਆ।
ਬਰਸਨ ਹੁਣ ਪੈਲੀ 'ਚ ਹੀ ਬੀਜਾਂਗੇ।
ਉਹ ਤੇ ਪੈ ਗਈ ਵੱਖਰੇ।
ਹਾਂ, ਮੈਂ ਵੀ ਥੱਕ ਗਈ ਹਾਂ।
ਹੂੰ,
ਅੱਛਾ।
ਇਹ ਆ ਜੀ ਸਾਰੀ ਗੱਲਬਾਤ। ਤੇ ਬਾਕੀ ਚਲੋ ਜਦੋਂ ਮਿਸਤਰੀਆਂ ਦਾ ਕੰਮ ਮੁੱਕਦਾ ਆ ਤੇ ਫੇਰ ਵੀਡੀਓ ਦੇ ਦੁਆਲੇ ਹੋਵਾਂਗੇ। ਕੀ ਗੱਲ ਹਰਕਿਰਤ, ਥੱਕ ਗਿਆ ਆ? ਬੜਾ ਸੋਚਾਂ ਦੇ ਵਿੱਚ ਪਿਆ ਹੈ, ਉਦਾਸ ਜਿਹਾ ਹੋ ਕੇ ਬੈਠਾ, ਕੀ ਗੱਲ ਆ?
ਕਹਿਣ ਡਿਆ ਵਾ, ਕਹਿੰਦਾ ਮੰਮਾ ਮੈਂ ਥੱਕ ਗਿਆ।
ਹੈਂ, ਕਿਹੜੀਆਂ ਸੋਚਾਂ 'ਚ ਪਿਆ ਆ? ਹਾਏ ਹਾਏ ਹਾਏ, ਕੀ ਹੋ ਗਿਆ ਪੁੱਤਰ?
ਸੱਚੀ ਥੱਕ ਗਿਆ ਵਾ।
ਇੰਨਾ ਰੁੱਸਿਆ ਗੱਲ ਆ ਤੂੰ? ਥੱਕ ਗਿਆ ਆ?
ਕਿਹੜਾ ਕੰਮ ਕੀਤਾ ਸੀ?
ਕਾਹਦੇ ਨਾਲ?
ਟਰੈਕਟਰ ਚਲਾ।
ਟਰੈਕਟਰ ਚਲਾ।
ਟਰੈਕਟਰ ਚਲਾਇਆ ਈ? ਇੰਨਾ ਥੱਕ ਗਿਆ ਟਰੈਕਟਰ ਚਲਾ ਕੇ? ਕਿੰਨੇ ਗੇਅਰ ਪਾਏ ਟਰੈਕਟਰ ਦੇ?
ਮਿਸਤਰੀਆਂ
ਬੜੇ ਜ਼ਿਆਦਾ। ਕਿੰਨੇ ਗੇਅਰ ਹੁੰਦੇ ਭਲਾ ਟਰੈਕਟਰ ਦੇ, ਪਤਾ ਤੈਨੂੰ? ਕਿੰਨੇ? ਉਹ ਭਰਾਵਾ, 4 ਗੇਅਰ ਹੁੰਦੇ ਟਰੈਕਟਰ ਦੇ। ਇਹ ਤੂੰ 5 ਦੱਸਣ ਡਿਆ। 4 ਹੁੰਦੇ ਆ।
ਉਹ
ਫੋਰ।
4,
ਅਨ ਇੱਕ ਫੋਰ ਹੁੰਦਾ।
ਇੱਕ 4 ਨਹੀਂ ਹੁੰਦਾ, 4 4 ਹੁੰਦੇ ਆ।
ਏਦਾਂ।
ਹਾਂਜੀ, ਕਿੱਦਾਂ ਫਿਰ ਕਿਰਨ, ਖਲਾਸੀ ਵਾਵਾ ਮਿਲੀ ਹਾਂ ਫਿਲਮਾਂ ਤੋਂ?
ਜੇ ਖਲਾਸੀ ਫਿਲਮਾਂ ਤੇ ਮਿਲੀ ਹੈ ਤੇ ਫਿਰ ਤਾਂ ਆਪਾਂ
ਅਸੀਂ ਇੱਧਰ ਵਿਹਲੇ ਰਹਿੰਦੇ ਆ, ਕਿੰਨੇ
ਹੈਂ,
ਲੰਗਰ ਪਕਾ ਪਕਾ
ਕੰਮ ਕਰਨ ਡਏ ਆ।
ਵਾਕਿਆ ਸਹੀ ਗੱਲ ਹੈ। ਅੱਜ ਮਿਸਤਰੀ ਦੱਸਾਂ ਕੀ ਚੱਕਰ ਹੋਇਆ ਆ, ਸਮਰਸੀਬਲ ਵਾਲੇ ਆ ਜਿਹੜੇ ਬੋਰ ਕਰਨ ਵਾਲੇ ਆ, ਇਹ ਚਲ ਗਏ ਆ ਸ਼ਹਿਰ ਤੇ ਦੋ ਹੀ ਰਹਿ ਗਏ ਆ, ਤੇ ਤਾਂ ਕਰਕੇ ਮੇਰੇ ਖਿਆਲ 'ਚ ਕਿਰਨ ਅੱਜ ਤੁਹਾਨੂੰ ਥੋੜਾ ਜਿਹੀ ਖੇਚਲ ਘੱਟ ਹੋਈ ਹੈ ਹਨਾ,
ਥੋੜੀ ਜੀ
ਹਾਂਜੀ, ਨਹੀਂ ਤਾਂ
ਕਿਉਂਕਿ
ਖੇਚਲ ਘੱਟ ਹੋਈ।
ਕਿੰਨੇ ਮਿਸਤਰੀ ਸੀ?
ਰੋਟੀ ਪਾਣੀ ਅੱਜ ਨਹੀਂ ਬਣਾਉਣਾ ਪਿਆ।
ਹਾਂ,
ਕਿੰਨੇ ਮੰਮੀ ਦੂਜੇ ਮਿਸਤਰੀ? ਚਾਰ,
ਦੋ ਤਿੰਨ ਤੇ ਆਏ ਨੀ ਗੇ।
ਦੋ ਉਹ ਆ ਤੇ ਦੋ ਇਹ ਲੱਗੇ ਆ, 4, ਤੇ ਦੋ ਅੱਜ ਛੁੱਟੀ ਤੇ ਆਏ ਨਹੀਂ, ਕਹਿੰਦੇ ਅਸੀਂ ਵਿਸਾਖੀ ਦੀ ਛੁੱਟੀ ਕਰਨੀ ਆ, ਤਾਂ ਕਰਕੇ।
ਚਾਰ, ਛੇ, ਛੇ ਤੇ ਘਰ ਦੇ ਆ ਵਾ।
ਹੈਂ,
ਸਾਨੂੰ ਤਾਂ ਲੱਗਦਾ ਸੀ ਕਿ ਅਸੀਂ ਬਾਬੇ ਦਾ ਲੰਗਰ ਹੀ ਪਕਾਉਣੇ।
ਤੇ ਲੰਗਰ ਹੀ ਹੁੰਦਾ ਆ ਕਿ ਜਿੱਥੇ ਕੰਮ ਚੱਲਦਾ।
ਲੰਗਰ ਹੀ ਆ।
ਵਾਹਿਗੁਰੂ, ਖੁੱਲ ਕੇ ਬੋਲ। ਆਹ ਆ ਜੀ ਗੱਲਬਾਤ ਸਾਰੀ।
ਧੁੱਪ ਬਹੁਤ ਜ਼ਿਆਦਾ ਹੋ ਗਈ ਹੈ, ਗਰਮੀ ਆਉਣ ਵਾਲੇ ਦਿਨਾਂ 'ਚ ਹੋਰ ਵੱਧ ਜਾਣੀ।
ਆਏ ਤੇ ਫਿਲਮਾਂ ਬਣਾਉਂਦੇ ਪਸੀਨਾ ਨਿਕਲਿਆ ਕਰਨਾ ਹੈ ਕਿਰਨ।
ਪੂਰਾ ਪਤਲੇ ਤਾਂ ਅੱਗੇ ਆਪਾਂ ਲੱਗ ਜਾਣਾ ਕਿ ਛਿਪਕਲੀ ਨੂੰ ਕੰਨ ਕੁੰਦਣਾ।
ਸੋ ਬਾਕੀ ਇਹ ਆ ਜੀ ਗੱਲਬਾਤ ਸਾਰੀ ਮਿੱਤਰੋ, ਜਦੋਂ ਆਪਣਾ ਆਹ ਕੰਮ ਸਾਰਾ ਕੰਪਲੀਟ ਹੋ ਜਾਂਦਾ ਆ ਤੇ ਫਿਰ ਵੀਡੀਓ ਰੈਗੂਲਰ ਕਰਾਂਗੇ, ਤੇ ਬਾਕੀ ਕੋਸ਼ਿਸ਼ ਕਰਾਂਗੇ ਜੇ ਇੱਕ ਇੱਕ ਸੀਨ ਬਣਦਾ ਜਾਊਗਾ ਨਾਲ ਦੀ ਨਾਲ ਤੇ ਉਹ ਬਣਾਵਾਂਗੇ। ਤੇ ਕਰੀਏ ਫਿਰ।
ਅੱਜ ਬਣ ਸਕਦੀ ਸੀ ਪਰ ਆਪਾਂ ਢਿੱਲ ਮਾਰਤੀ ਨਾ।
ਅੱਜ ਬਣ ਸਕਦੀ ਸੀ ਕਿਉਂਕਿ ਅੱਜ ਮਿਸਤਰੀ ਨਹੀਂ ਹੈਗੇ, ਦੋ ਹੀ ਮਿਸਤਰੀ ਸੀ ਤੇ ਆਪਾਂ ਐਵੇਂ ਕੇਅਰ ਹੀ ਨਹੀਂ ਕੀਤੀ ਇਸ ਕੰਮ ਵੱਲ ਤੇ।
ਕੇਅਰ ਨੀ ਕੀਤੀ, ਸਰੀਰ ਬੜਾ ਥੱਕਿਆ ਜਿਹਾ ਵਾ, ਜੀ ਨੀ ਕਰਨ ਡਿਆ ਬਣਾਉਣ ਨੂੰ।
ਹਾਂ, ਜ਼ੋਰ ਪੂਰਾ ਚੱਲਣ ਡਿਆ ਹਨਾ, ਇਹੋ ਹੀ ਚੱਕਰ ਆ ਤੇ ਕੀ ਕਰ ਸਕਦੇ ਹਾਂ ਫਿਰ।
ਇਹੋ ਚੱਕਰ ਆ।
ਲੀੜਿਆਂ ਦੀ ਹਾਲਤ ਵੇਖੋ ਸਾਡਿਆਂ ਦੀ, ਥੋੜਾ ਜਿਹਾ ਤਰਸ ਖਾਓ ਸਾਡੇ ਤੇ।
ਹਾਂਜੀ ਹਾਂਜੀ ਹਾਂਜੀ, ਜੱਟੀਆਂ ਲਿਬੜੀਆਂ ਲੀੜਿਆਂ ਵਾਲੀਆਂ ਚੰਗੀਆਂ ਲੱਗਦੀਆਂ, ਠੀਕ ਆ, ਕੰਮ ਕਰਦੀਆਂ ਸੋਹਣੀਆਂ ਲੱਗਦੀਆਂ ਆ, ਅੰਡਰਸਟੈਂਡ?
ਕੰਮ ਕਰਦੀਆਂ ਚੰਗੀਆਂ ਰਹੀਆਂ।
Understand that, understand.
ਹਾਂਜੀ, ਤੇ ਚਲੋ ਠੀਕ ਹੈ ਜੀ, ਫਿਰ ਕਰਦੇ ਹਾਂ ਜੀ ਆਪਣੇ ਇਸ ਛੋਟੇ ਜਿਹੇ ਵਲੌਗ the and, ਤੇ ਜਲਦੀ ਮਿਲਦੇ ਹਾਂ ਨੈਕਸਟ ਵਲੌਗ 'ਚ। ਓਕੇ ਜੀ, bye bye
Bye bye ਸਾਰਿਆਂ ਨੂੰ।
Bye bye.
ਸਾਰਿਆਂ ਨੂੰ।